ਹੈਲੋ, ਹਾਂਜੀ ਬਈ, ਸਤਿ ਸ਼੍ਰੀ ਅਕਾਲ। ਤੇ ਹੋਰ ਕਬੂਤਰਬਾਜ਼ ਸਾਹਿਬ ਭਰਾ ਠੀਕ ਠਾਕ ਆ? ਘਰ ਪਰਿਵਾਰ ਸਾਰਿਆਂ ਦੇ ਓਕੇ ਆ? ਜਿਵੇਂ ਤੁਹਾਨੂੰ ਪਤਾ ਵੀਰ ਜੀ, ਆਪਣੀ ਡਿਸਟ੍ਰਿਕਟ ਫਰੀਦਕੋਟ ਤੇ ਪਿੰਡ ਕੰਮੇਆਣੇ ਸ਼ਾਪ ਆ। ਤੇ ਜਿਹੜੀਆਂ ਵੀਰ ਜੀ ਆਪਣੇ ਕੋਲ ਡੋਲੀਆਂ ਬੁੱਕ ਹੋਈਆਂ ਸੀ, ਸਾਰੀਆਂ ਆਪਾਂ ਤਿਆਰ ਕਰਤੀਆਂ। ਇੱਕ ਤਾਂ ਵੀਰ ਜੀ ਆ ਨੌ ਖਾਨੇ ਵਾਲੀ ਡੋਲੀ ਚੱਲੀ ਆ ਗੋਨਿਆਣਾ ਮੰਡੀ, ਠੀਕ, ਜ਼ਿਲ੍ਹਾ ਬਠਿੰਡਾ, ਠੀਕ ਹੈ ਜੀ। ਤੇ ਇੱਕ ਚੱਲੀ ਆ ਆਪਣੀ ਵੀਰੇ ਛੇ ਖਾਨੇ ਵਾਲੀ ਡੋਲੀ ਜਿਹੜੀ, ਇਹ ਚੱਲੀ ਜ਼ਿਲ੍ਹਾ ਫਰੀਦਕੋਟ ਪਿੰਡ ਸਿਰਸੜੀ। ਇੱਕ ਚੱਲੀ ਵੀਰੇ ਜ਼ਿਲ੍ਹਾ ਫਿਰੋਜ਼ਪੁਰ ਚਾਰ ਖਾਨਿਆਂ ਵਾਲੀ ਡੋਲੀ ਜਿਹੜੀ ਆਪਣੀ ਜ਼ਿਲ੍ਹਾ ਫਿਰੋਜ਼ਪੁਰ ਚੱਲੀ ਆ ਪਿੰਡ ਕੋਟ ਕਰੋੜ ਨੇੜੇ ਤਲਵੰਡੀ। ਤੇ ਆਹ ਵੀਰ ਜੀ ਨੇੜੇ ਤਲਵੰਡੀ ਪਿੰਡ ਕਰਮੂ ਵਾਲਾ ਦੋ ਖਾਨੇ ਵਾਲੀ ਉੱਥੇ ਚੱਲੀ ਆ ਡੋਲੀ। ਤੇ ਜਿਹੜੀ ਵੀਰ ਜੀ ਆ ਤਿੰਨ ਖਾਨੇ ਵਾਲੀ ਆ, ਇਹ ਆਪਣੀ ਵੀ ਬਰੂ ਵਾਲੇ ਚੱਲੀ ਆ ਜੀ, ਜ਼ਿਲ੍ਹਾ ਮੁਕਤਸਰ ਸਾਹਿਬ। ਤੇ ਜਿਹੜੀਆਂ ਡੋਲੀਆਂ ਵੀਰੇ ਆ ਸੁੱਖਣ ਵਾਲੇ ਚੱਲੀ ਆਪਣੀ ਚਾਰ ਖਾਨੇ ਵਾਲੀ ਡੋਲੀ। ਤੇ ਜਿਹੜੀਆਂ ਡੋਲੀਆਂ ਵੀਰੇ ਪੂਰੀ ਗਾਰੰਟੀ ਨਾਲ ਬਣਾ ਕੇ ਦੇਈਦੀਆਂ, ਕੋਈ ਧੋਖਾਧੜੀ ਨਹੀਂ ਕਿਸੇ ਬੰਦੇ ਨਾਲ ਵੀ। ਤੇ ਕਿਸੇ ਵੀ ਭਰਾ ਨੇ ਸਮਾਨ ਲੈਣਾ ਤੇ ਆਪਣਾ ਸੰਪਰਕ ਕਰ ਲਓ ਵੀਰ ਜੀ। ਤੇ ਇੱਕ ਆਪਾਂ ਭਰਾਵਾਂ ਵਾਸਤੇ ਆਫਰ ਕੱਢਣ ਲੱਗੇ ਹਾਂ, ਕਬੂਤਰਬਾਜ਼ ਭਰਾਵਾਂ ਵਾਸਤੇ। ਜਿਹੜਾ ਵੀਰ ਜੀ ਆਪਣੀ ਵੀਡੀਓ ਲਾਇਕ, ਸ਼ੇਅਰ, ਕਮੈਂਟ ਕਰਕੇ ਆਊਗਾ, ਉਹਨੂੰ ਵੀਰ ਜੀ ਦੋ ਦਾਣਿਆਂ ਵਾਲੀਆਂ ਟਰੇਆਂ ਜਿਹੜੀਆਂ ਫ੍ਰੀ ਦਿੱਤੀਆਂ ਜਾਣਗੀਆਂ। ਸਕਰੀਨਸ਼ਾਟ ਲੈ ਕੇ ਸਾਡੇ ਕੋਲੇ ਆ ਜੇ ਵੀ ਆਹ ਤੁਹਾਡੀ ਵੀਡੀਓ ਲਾਇਕ, ਸ਼ੇਅਰ, ਕਮੈਂਟ ਕੀਤੀ ਆ। ਜਿਹੜੀ ਆਪਾਂ 100 ਰੁਪਏ ਦੀ ਟਰੇ ਦਿੰਦੇ ਆ ਫੁੱਟ ਵਾਲੀ ਦਾਣੇ ਵਾਲੀ, ਉਹ ਵੀਰੇ ਫ੍ਰੀ ਦਿੱਤੀਆਂ ਜਾਣਗੀਆਂ ਦੋ ਟਰੇਆਂ। ਤੇ ਜੇ ਕੋਈ ਵੀ ਭਰਾ ਡੋਲੀ ਬਣਾਉਂਦਾ ਆਪਣੇ ਤੋਂ, ਤੇ ਉਹਨੂੰ ਵੀਰ ਜੀ ਇੱਕ ਆਫਰ ਆ ਸਿਰਫ ਭਰਾਵਾਂ ਵਾਸਤੇ, ਇੱਕ ਮਹੀਨੇ ਵਾਸਤੇ, ਅੱਜ ਦੀ ਤਰੀਕ ਨੋਟ ਕਰ ਲਓ। ਜਿਹੜੇ ਆਪਾਂ ਜੋੜੇ ਲਾਉਣ ਵਾਸਤੇ ਭਰਾਵਾਂ ਨੂੰ ਲਾਉਣੇ ਆ ਜੋੜੇ, ਆਫਰ ਕੱਢਿਆ ਹੋਇਆ। ਜਿਹੜੀ ਵੀਰ ਜੀ ਤਿੰਨ ਖਾਨਿਆਂ ਵਾਲੀ ਡੋਲੀ ਆ, ਜਿਵੇਂ ਆਪਾਂ ਬਿਨਾਂ ਟਰੇਆਂ ਤੋਂ ਟਾਇਰਾਂ ਤੋਂ 3000 ਦੀ, ਤੇ ਜੇ ਤਿੰਨ ਖਾਨੇ ਵਾਲੀ ਬਣਾਉਂਗੇ ਤੇ ਤਿੰਨ ਟਰੇਆਂ ਜਿਹੜੀਆਂ ਫ੍ਰੀ ਦਿੱਤੀਆਂ ਨਾਲ। ਜੇ ਛੇ ਖਾਨੇ ਵਾਲੀ ਆ, ਛੇ ਖਾਨੇ ਵਾਲੀਆਂ ਟਰੇਆਂ ਫ੍ਰੀ ਆ। ਤੇ ਵੀਰ ਜੀ ਆਫਰ ਲਾਇਆ ਵਾ, ਡੋਲੀਆਂ ਆਪਾਂ ਸਸਤੀਆਂ ਕੀਤੀਆਂ ਵਾ। ਕਿਸੇ ਭਰਾ ਨੇ ਵੀ ਨੌ ਖਾਨੇ ਵਾਲੀ ਲੈਣੀ ਤਾਂ ਆਪਾਂ ਵੀਰ ਜੀ 9000 ਦੀ ਡੋਲੀ ਬਣਾ ਦਾਂਗੇ। ਛੇ ਖਾਨੇ ਵਾਲੀ ਲੈਣੀ ਆ ਬਿਨਾਂ ਟਰੇਆਂ ਤੋਂ ਟਾਇਰਾਂ ਤੋਂ ਵੀਰ ਜੀ 5500 ਦੀ ਬਣਾ ਦਾਂਗੇ। ਟਰੇਆਂ ਟਾਇਰ ਪਾ ਕੇ ਇਹ ਆਪਾਂ 6200 ਰੁਪਏ ਦੀ ਡੋਲੀ ਬਣਾ ਕੇ ਦੇਵਾਂਗੇ ਬਾਈ ਛੇ ਖਾਨੇ ਵਾਲੀ। ਤੇ ਇੱਕ ਮਹੀਨਾ ਆਫਰ ਆ, ਅੱਜ ਦੀ ਤਰੀਕ ਨੋਟ ਕਰ ਲਓ, ਠੀਕ ਹੈ ਜੀ। ਇਹ ਤੋਂ ਬਾਅਦ ਕੋਈ ਆਫਰ ਨਹੀਂ ਹੋਊਗਾ। ਜਿਹੜੀਆਂ ਡੋਲੀਆਂ ਇਹ ਤੋਂ ਪਹਿਲਾਂ ਬੁੱਕ ਸੀਗੀਆਂ, ਅੱਜ ਅਸੀਂ ਸਾਰੀਆਂ ਤਿਆਰ ਕਰਤੀਆਂ ਤੇ ਅੱਜ ਤੋਂ ਆਫਰ ਕਾ ਲਾਤਾ। ਕੋਈ ਵੀ ਭਰਾ ਸਮਾਨ ਬਣਾਉਂਦਾ ਆਪਣੇ ਤੋਂ, ਡੋਲੀਆਂ ਬਣਾਉਂਦਾ ਤੇ ਟਰੇਆਂ ਨਾਲ ਹਰੇਕ ਖਾਨੇ ਨਾਲ, ਅੱਗੇ ਮੁੱਲ ਦਿੰਦੇ ਸੀ, ਆਪਾਂ ਬਈ ਆਫਰ ਤੇ ਫ੍ਰੀ ਦੇਵਾਂਗੇ ਤੇ ਡੋਲੀਆਂ ਵੀ ਸਸਤੀਆਂ ਦੇਵਾਂਗੇ। ਜਿਹੜੀ ਦੋ ਖਾਨੇ ਵਾਲੀ ਡੋਲੀ ਬਿਨਾਂ ਟਰੇਆਂ ਟਾਇਰਾਂ ਤੋਂ 1800 ਰੁਪਏ ਦੀ ਹੈ, ਟਰੇਆਂ ਟਾਇਰ ਪਾ ਕੇ ਵੀਰ ਜੀ 2200 ਰੁਪਏ ਦੀ ਬਣਾ ਕੇ ਦੇਵਾਂਗੇ। ਤਿੰਨ ਖਾਨੇ ਵਾਲੀ ਟਰੇਆਂ ਟਾਇਰ ਪਾ ਕੇ 3500 ਦੀ ਬਣਾ ਕੇ ਦੇਵਾਂਗੇ। ਛੇ ਖਾਨੇ ਵਾਲੀ 6200 ਦੀ ਬਣਾ ਕੇ ਦੇਵਾਂਗੇ। ਨੌ ਖਾਨੇ ਵਾਲੀ ਜਿਵੇਂ 14,000 ਦੀ ਆ, 12,000 ਦੀ ਬਣਦੀ, ਇੱਕ ਹੈਵੀ ਜਿਹੜੀ 14,000 ਦੀ ਬਣਦੀ ਆ, ਜਿਹੜੀ ਥੋੜ੍ਹੀ ਹੌਲੀ ਹੁੰਦੀ ਆ ਉਹ 12,000 ਦੀ ਬਣਾ ਕੇ ਦਿੰਦੇ, ਉਹ ਤੁਹਾਨੂੰ 9000 ਰੁਪਏ ਦੀ ਬਣਾ ਕੇ ਦੇਵਾਂਗੇ। ਜਿਹੜੀ ਹੈਵੀ ਆ ਉਹ ਬਾਈ ਤੁਹਾਨੂੰ 10,500 ਰੁਪਏ ਦੀ ਬਣਾ ਕੇ ਦੇਵਾਂਗੇ ਨੌ ਖਾਨੇ ਵਾਲੀ। 12 ਖਾਨੇ ਵਾਲੀ ਜੇ ਥੋੜ੍ਹੀ ਹੌਲੀ ਲੈਣੀ ਆ ਵੀਰੇ 12,000 ਦੀ ਆ, ਤੇ ਜੇ ਤੁਸੀਂ ਮੰਨ ਲਾ ਜੀ 12 ਖਾਨੇ ਲਈ ਪੂਰੀ ਹੈਵੀ ਡੋਲੀ ਲਓਗੇ ਤੇ ਉਹ ਵੀਰ ਜੀ ਤੁਹਾਨੂੰ 13,500 ਰੁਪਏ ਦੀ ਬਣਾ ਕੇ ਦੇਵਾਂਗੇ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਵੀ ਡੋਲੀਆਂ ਬਣਾਉਣੀਆਂ ਤੇ ਆਪਣਾ ਸੰਪਰਕ ਕਰ ਲਓ, ਇੱਕ ਮਹੀਨਾ ਆਫਰ ਆ। ਤੇ ਵੱਧ ਤੋਂ ਵੱਧ ਵੀਡੀਓ ਜਿਹੜੀ ਸ਼ੇਅਰ ਕਰ ਦਿਓ, ਸ਼ੇਅਰ ਕਰਨ ਵਾਲੇ ਨੂੰ, ਲਾਈਕ ਕਰਨ ਵਾਲੇ ਨੂੰ, ਤੇ ਜਿਹੜਾ ਸ਼ੇਅਰ ਕਰਕੇ ਆਊਗਾ ਵੀਡੀਓ, ਉਹਨੂੰ ਦੋ ਟਰੇਆਂ ਫ੍ਰੀ ਦਿੱਤੀਆਂ ਜਾਣਗੀਆਂ। Thank you ਬਾਈ, ਧੰਨਵਾਦ।
ਚੋਰ ਡੌਲਿਆਂ ਤੇ ਲਾਵਾਂ ਫਿੱਟ ਬਾਡੀਆਂ ਦਾ ਰੌਲਾ, ਚੱਲੇ ਮਹਿਫਲ ਬਗਾਨੀ ਗੱਲਾਂ ਸਾਡੀਆਂ ਦਾ ਰੌਲਾ, ਕਿਵੇਂ ਉਹਨਾਂ ਨਾਲ ਮੂਹਰੇ ਜੱਟ ਫਾਡੀਆਂ ਦਾ ਰੌਲਾ। ਜਦ ਮਿੱਤਰਾਂ ਦੇ ਸਭ ਅੱਲੇ ਪੱਲੇ ਆ ਨੀ, ਖੱਪ ਖੁੱਤੀ ਪਾਵਾਂਗੇ ਕਦੋਂ? ਜੇ ਹੁਣ ਨਾ ਕਰਾਈ ਬਹਿ ਜਾ ਬਹਿ ਜਾ, ਨੀ ਦੱਸ ਦੇ ਕਰਾਵਾਂਗੇ ਕਦੋਂ? ਜੇ ਹੁਣ ਨਾ ਕਰਾਈ ਬਹਿ ਜਾ ਬਹਿ ਜਾ, ਨੀ ਦੱਸ ਫੇਰ ਕਰਾਵਾਂਗੇ ਕਦੋਂ? ਜੇ ਹੁਣ ਨਾ ਕਰਾਈ ਬਹਿ ਜਾ ਬਹਿ ਜਾ, ਨੀ ਦੱਸ ਦੇ ਕਰਾਵਾਂਗੇ ਕਦੋਂ? ਗੱਡੀਆਂ ਦੀ ਪੱਟਦੇ ਆ ਧੂੜ ਗੱਭਰੂ, ਤੇ ਰਫਲਾਂ ਦੀ ਰੱਖਦੇ ਆ ਪੂਰੀ ਸਾਂਭ ਨੀ। ਪੰਜੇ ਪੰਜੇ ਪੂਰੇ ਕਰਾਂ ਟੌਰ ਦੇ ਰਕਾਨੇ, ਜੁੱਸੇ ਕਰ ਲਏ ਟ੍ਰਿਮ ਪਾਨ ਪੱਤੇ ਵਾਂਗ ਨੀ। ਹਿੱਲ ਟੌਪ ਰੱਖਿਆ ਸਵੀਟ ਇੱਕ ਕੈਲੀ, ਛੇ ਫਿਗਰ ਸਪੈਂਡ ਕੀਤੇ ਹੋਏ ਕਾਰਾਂ ਤੇ। ਰੋਲ ਇਨ ਵਨ ਮੁੰਡਾ ਰੋਲਸ ਦਾ ਸ਼ੌਂਕੀ, ਲੱਗੇ ਥਾਣਿਆਂ 'ਚ ਮੱਗ ਸ਼ਾਟ ਮੇਰੇ ਯਾਰਾਂ ਦੇ। ਜਿਹੜੇ ਮਿੱਤਰਾਂ ਦੇ ਨਾਂ ਤੋਂ ਅੱਗ ਫੜਦੇ ਨੀ, ਲਾਟ ਮਰਵਾਵਾਂਗੇ ਕਦੋਂ?